ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਮਿਕਸ ਜੀਆਂ ਨੇ, ਕੁਛ ਥੋੜ੍ਹੀਆਂ ਹੈਵੀ ਰੇਟ ਹਾਈ ਰੇਂਜ ਵਾਲੀਆਂ ਕਲੈਕਸ਼ਨਾਂ ਵੀ ਹੈਗੀਆਂ ਨੇ, ਲੋ ਰੇਂਜ ਵਾਲੀਆਂ ਕਲੈਕਸ਼ਨਾਂ ਵੀ ਹੈਗੀਆਂ ਨੇ, ਹਰ ਤਰ੍ਹਾਂ ਦੀਆਂ ਨੇ। ਇਹ ਦੋ ਰੰਗਾਂ ਵਿੱਚ ਸਾਢੇ ਸਤਾਰਾਂ ਸੌ ਦੇ ਵਿੱਚ ਤੁਹਾਨੂੰ ਕਾਟਨ ਦਾ ਬਹੁਤ ਹੀ ਪਿਆਰਾ ਮਸਲੀਨ ਦੇ ਦੁਪੱਟੇ ਨਾਲ ਸੂਟ ਮਿਲ ਜਾਏਗਾ। ਇਹ ਵਾਲੇ ਨੈਚੁਰਲ ਕਰੇਪ ਵਿੱਚ ਸੂਟ ਆਏ ਨੇ, ਦੁਪੱਟਾ ਚਿਨੌਨ ਦਾ ਆਏਗਾ, ਬਾਟਮ ਪਲੇਨ ਆਏਗੀ, ਫੁੱਲ ਹੈਵੀ ਸੂਟ ਨੇ, ਦਸ ਰੰਗ ਨੇ ਇਹਦੇ ਵਿੱਚ, ਬਾਈ ਸੌ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਫਰੰਟ ਤੇ ਸ਼ਰਟ ਤੇ ਜਿਹੜੇ ਆ ਫਰੰਟ ਪ੍ਰੋਪਰ ਸਾਰਾ ਐਮਬਰੋਇਡਰੀ ਹੈ, ਫੁੱਲ ਹੈਵੀ ਐਮਬਰੋਇਡਰੀ ਹੈ, ਦੁਪੱਟਾ ਵੀ ਜਿਹੜਾ ਕਿ ਹੈਵੀ ਹੈ। ਵੈਡਿੰਗ ਸਪੈਸ਼ਲ ਸੂਟ ਨੇ, ਬਹੁਤ ਸੋਹਣੇ ਰੰਗ ਨੇ। ਮੈਂ ਅੱਜ ਦੀ ਵੀਡੀਓ ਵਿੱਚ ਵੈਡਿੰਗ ਸਪੈਸ਼ਲ ਵੀ ਲੈ ਕੇ ਆਈ ਹਾਂ, ਕਾਟਨ ਦੀਆਂ ਕਲੈਕਸ਼ਨਾਂ ਵੀ ਲੈ ਕੇ ਆਈ ਹਾਂ। ਸੋ ਵੀਡੀਓ ਨੂੰ ਫੁੱਲ ਵਾਚ ਲਾਸਟ ਤੱਕ ਦੇਖਣਾ, ਕਿਉਂਕਿ ਅੱਗੇ ਜਾ ਕੇ ਕੁਛ ਕਲੈਕਸ਼ਨਾਂ ਆਉਣਗੀਆਂ ਜਿਹੜੀਆਂ ਕਿ ਕਾਟਨ ਨਾਲ ਰਿਲੇਟਡ ਨੇ, ਬਹੁਤ ਸੋਹਣੇ ਰੰਗ ਨੇ ਉਹਨਾਂ ਵਿੱਚ ਵੀ। ਰੇਟ ਤੇ ਪ੍ਰਾਈਸ ਦੀ ਡਿਸਕ੍ਰਿਪਸ਼ਨ ਵਗੈਰਾ ਸਾਰੀ ਮੈਂ ਤੁਹਾਨੂੰ ਜਿਹੜੀ ਇਹਨਾਂ ਸੂਟਾਂ ਦੀ ਇੱਥੇ ਦੱਸ ਦਿਆਂਗੀ, ਸੋ ਵੀਡੀਓ ਨੂੰ ਫੁੱਲ ਵਾਚ ਕਰਨਾ। ਇਹ ਵਾਲੀ ਜਿਹੜੀ ਆ ਮੋਡਲ ਸਿਲਕ ਦੇ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਫੈਂਸੀ ਬਾਟਿਕ ਪ੍ਰਿੰਟ ਨਾਲ ਸ਼ਰਟ ਦਾ ਫੈਬਰਿਕ ਮਿਲੇਗਾ ਢਾਈ ਮੀਟਰ, ਬਾਟਮ ਵੀ ਜਿਹੜਾ ਮੋਡਲ ਸਿਲਕ ਦੇ ਵਿੱਚ ਫੈਂਸੀ ਬਾਟਿਕ ਪ੍ਰਿੰਟ ਦੇ ਨਾਲ ਮਿਲੇਗਾ ਢਾਈ ਮੀਟਰ। ਦੁਪੱਟਾ ਜਿਹੜਾ ਕਾਟਨ ਸਿਲਕ ਵਿੱਚ ਮਿਲੇਗਾ, ਉਹਦੇ ਤੇ ਵੀ ਸੇਮ ਉਵੇਂ ਦਾ ਹੀ ਬਾਟਿਕ ਪ੍ਰਿੰਟ ਹੋਇਆ ਹੈ। ਤੇ ਇਹਦੇ 'ਚ ਇਹ ਹੈ ਕਿ ਤੁਹਾਨੂੰ ਸਾਢੇ ਸੱਤ ਸੌ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ। ਤੁਸੀਂ ਆਪਣੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਸਿਰਫ ਤੇ ਸਿਰਫ ਸਾਢੇ ਸੱਤ ਸੌ ਰੁਪਿਆਂ ਦੇ ਵਿੱਚ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਜਿਹੜੇ ਇਹ ਸੂਟ ਨੇ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਹੀ ਮਿਲਣਗੇ। ਸਿਰਫ ਤੇ ਸਿਰਫ ਸਾਢੇ ਸੱਤ ਸੌ ਰੁਪਿਆਂ ਦੇ ਵਿੱਚ ਬਹੁਤ ਹੀ ਫੈਂਸੀ ਸਟਾਈਲ ਦਾ ਗਰਮੀਆਂ 'ਚ ਪਾਉਣ ਵਾਲਾ ਬਹੁਤ ਹੀ ਸੋਹਣਾ ਸੂਟ ਤੁਹਾਨੂੰ ਮਿਲ ਜਾਣਾ ਹੈ ਸਾਢੇ ਸੱਤ ਸੌ ਰੁਪਿਆਂ ਦੇ ਵਿੱਚ। ਰੰਗ ਇਹਦੇ ਵਿੱਚ ਬਾਈ ਤੇਈ ਹੈਗੇ ਨੇ। ਤੁਹਾਨੂੰ ਪ੍ਰਿੰਟਡ ਸ਼ਰਟ ਮਿਲੇਗੀ, ਪ੍ਰਿੰਟਡ ਬਾਟਮ ਮਿਲੇਗਾ, ਪ੍ਰਿੰਟਡ ਦੁਪੱਟਾ ਮਿਲੇਗਾ ਤੇ ਕਲਰ ਜਿਹੜੇ ਆ ਉਹ ਕੋਈ ਕਮੀ ਨਹੀਂ ਹੈਗੀ, ਕਲਰ ਸਾਰੇ ਹਰ ਤਰ੍ਹਾਂ ਦੇ, ਸਾਰਿਆਂ ਨੂੰ ਸਾਹਮਣੇ ਰੱਖ ਕੇ ਜਿਹੜੇ ਇਹਨਾਂ ਵਿੱਚ ਕਲਰ ਰੈਡੀ ਕੀਤੇ ਗਏ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦੇਣਾ, ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਸਕਰੀਨਸ਼ੋਟ ਦੇ ਨਾਲ ਜਿਹੜਾ ਕਿ ਮੈਨੂੰ ਈਜ਼ੀ ਹੋ ਜਾਂਦਾ ਹੈ ਕਿ ਤੁਸੀਂ ਕਿਹੜੀ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਸੂਟ ਨੂੰ ਤੁਸੀਂ ਬਾਏ ਕਰਨਾ, ਨੰਬਰ ਜਾ ਕੇ ਮੈਸੇਜ ਕਰ ਦੇਣਾ। ਨਵੇਂ ਹੋ ਚੈਨਲ ਤੇ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਟ੍ਰੈਂਡ ਕਰ ਰਹੇ ਨੇ।
ਬਹੁਤ ਹੀ ਪਿਆਰੀ ਕਲੈਕਸ਼ਨ ਆਈ ਹੈ, ਬਿਊਟੀਫੁਲ ਗੋਟਾਪੱਟੀ ਸੂਟ ਆਏ ਨੇ। ਓਰੀਜਨਲ ਗੋਟਾਪੱਟੀ ਆਇਆ, ਟ੍ਰੈਡੀਸ਼ਨਲ ਜੈਪੁਰੀ ਵਰਕ ਦੇ ਨਾਲ ਆਇਆ, ਹੈਂਡ ਬਲੌਕ ਪ੍ਰਿੰਟ ਸ਼ਰਟ ਤੇ ਪ੍ਰੋਪਰ ਸਾਰੇ ਤੇ ਤੇ ਕਾਟਨ ਦਾ ਬਾਟਮ ਆਇਆ, ਕਾਟਨ ਦਾ ਹੀ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਤੇ ਦੁਪੱਟਾ ਜਿਹੜਾ ਏ ਉਹ ਕੁਛ ਨਾਲ ਆਏਗਾ ਕਾਟਨ ਦਾ, ਕੁਛ ਨਾਲ ਸ਼ਿਫੋਨ ਦਾ ਤੇ ਕੁਛ ਨਾਲ ਕੋਟਾ ਡੋਰੀਆ ਦਾ ਆਏਗਾ। ਕੁਛ ਤੇ ਜਿਹੜਾ ਮੈਂਸ਼ਨ ਹੈ ਜਿਹੜਾ ਉਹ ਤੇ ਉਹੀ ਫੈਬਰਿਕ ਆਏਗਾ, ਬਾਕੀ ਤੁਹਾਨੂੰ ਦੁਪੱਟੇ ਦਾ ਇੱਥੋਂ ਸਾਹਮਣੇ, ਜਿਵੇਂ ਇਹ ਵਾਲੇ ਜਿਹੜੇ ਨੇ ਇਹ ਕੋਟਾ ਡੋਰੀਆ ਦੇ ਦੁਪੱਟੇ ਹੀ ਨੇ ਤੇ ਕੁਛ ਨਾਲ ਕਾਟਨ ਦਾ ਆਏਗਾ, ਕੁਛ ਨਾਲ ਸ਼ਿਫੋਨ ਦਾ ਆਏਗਾ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਵਾਲੇ ਦੁਪੱਟੇ ਕਾਟਨ ਦੇ ਆਉਣਗੇ ਤੇ ਕੁਛ ਜਿਵੇਂ ਕਿ ਦੱਸਿਆ ਕੁਛ ਸ਼ਿਫੋਨ ਦੇ ਆਉਣਗੇ। ਸੂਟ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ, ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ।